ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੇਰੀ ਭੈਣਾਂ ਲਈ ਬਹੁਤ ਸੋਹਣੇ ਆਫਰ ਲੈ ਕੇ ਆਏ ਹਾਂ ਅਸੀਂ ਅੱਜ ਫੇਰ ਪਸ਼ਮੀਨੇ ਦੇ ਵਰਕ ਵਾਲੇ ਸੂਟ। ਇਹ ਬਹੁਤ ਸੋਹਣੇ ਸੂਟ ਰਹਿਣੀ ਹੈ ਜੀ, ਆਪਣੇ ਜਿਹੜੇ ਵਰਕ ਰਹੂਗਾ ਪਸ਼ਮੀਨੇ ਦਾ, ਬਹੁਤ ਸੋਹਣਾ ਫੈਬਰਿਕ ਰਹੂਗਾ, ਕੋਈ ਬੁਰ ਨਹੀਂ ਆਊਗਾ ਇਸ ਸਟੱਫ ਦੇ ਉੱਪਰ। ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਦੇ ਵਿੱਚ ਅਸੀਂ ਇਹ ਸੂਟ ਲੈ ਕੇ ਆਏ ਆਂਗੇ। ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਆਪਣੇ ਆਲਮੋਸਟ ਸਾਰੇ ਸੂਟ ਆਪਣੀ ਸਾਰੇ ਸੇਲ ਹੋ ਗਏ ਨੇ ਉਹ ਵਾਲੇ Pashmina ਸਿਲਕ ਵਾਲੇ। ਤਾਂ ਹੁਣ ਆਪਾਂ ਪਸ਼ਮੀਨੇ ਦੇ ਵਰਕ ਵਾਲੇ ਸੂਟ ਜਿਹੜੇ ਆ, ਇਹ ਵੀ ਅਸੀਂ ਡਿਸਕਾਊਂਟ ਦੇ ਵਿੱਚ ਲੈ ਕੇ ਆਏ ਆਂਗੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਜਿਹੜਾ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਇਹ ਆ ਗਿਆ ਆਪਣਾ ਪਹਿਲਾ ਸੂਟ। ਰਾਮਟੈਕਸ ਪਸ਼ਮੀਨੇ 'ਚ ਰਹੂਗਾ ਜੀ ਫੈਬਰਿਕ, ਕਾਫੀ ਡਾਰਕ ਕਾਫੀ ਸ਼ੇਡ ਹੈਗਾ। ਸਟੱਫ ਬਹੁਤ ਫਾਈਨ ਰਹੂਗਾ, ਕੋਈ ਬੁਰ ਨਹੀਂ ਆਊਗਾ ਵਰਕ ਵਾਲਾ। ਬਿਲਕੁਲ ਜੈਨੂਇਨ ਜੇ ਪ੍ਰਾਈਸ ਹੈ, ਡਿਸਕਾਊਂਟ ਦੇ ਵਿੱਚ ਇਹ ਸੂਟ ਰਹਿਣਗੇ ਜੀ। Pashmina ਰਾਮਟੈਕਸ ਰਹੂਗਾ, ਸਾਰਾ ਆਲ ਓਵਰ ਸੂਟ ਹੈ, 5 ਮੀਟਰ ਕੱਟ ਰਹੂਗੀ ਤੇ ਪ੍ਰਾਈਸ ਇਹਦਾ ਰਹੂਗਾ ਜੀ 1025 ਵਿਦ ਵਰਕ। ਸਾਰੇ ਸੂਟਾਂ ਤੇ ਆਪਣੇ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆਗਾ, ਬਿਲਕੁਲ ਡਿਸਕਾਊਂਟ ਦੇ ਵਿੱਚ ਹੈਗੇ। ਫਰੰਟ ਦੇ ਉੱਪਰ ਆਪਣੇ ਦੋ ਕਲੀਆਂ ਜਾਂਦੀਆਂ ਨੇ, ਕਾਫੀ ਦਾ ਪੀਚ ਦੇ ਨਾਲ ਕੰਟਰਾਸਟ ਬਹੁਤ ਸੋਹਣਾ ਬਣਿਆ, ਫਿਨਿਸ਼ਿੰਗ ਨਾਲ ਸਾਰਾ ਕੰਮ ਹੋਇਆ ਹੋਇਆ। ਪ੍ਰਾਈਸ ਰਹੂਗਾ ਜੀ 1025। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਕੋਈ ਬੁਰ ਨਹੀਂ ਆਊ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਸਟੱਫ ਬਹੁਤ ਸੋਹਣਾ ਰਹੂਗਾ, ਕੋਈ ਸਟੱਫ ਦੀ ਕੰਪਲੇਂਟ ਨਹੀਂ ਹੈਗੀ ਕਿ 5 ਮੀਟਰ ਕੱਟ ਰਹੂਗੀ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲੇ ਇਹਦੇ ਵਿੱਚ ਰਾਮਟੈਕਸ ਪਸ਼ਮੀਨੇ ਦੇ ਵਿੱਚ ਹੀ ਯੈਲੋ ਸ਼ੇਡ ਹੈ, ਮਸਟਰਡ ਯੈਲੋ ਸ਼ੇਡ, ਬਹੁਤ ਸੋਹਣਾ ਸ਼ੇਡ ਹੈ, ਵਰਕ ਬਹੁਤ ਸੋਹਣਾ ਹੋਇਆ। ਪ੍ਰਾਈਸ ਸਿਰਫ 1025 ਵਿਦ ਵਰਕ। ਵਰਕ ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਹੋਇਆ ਹੋਇਆ ਹੈਗਾ। ਫਰੰਟ ਘੇਰ ਤੇ ਫਲਾਰ ਆ ਗਿਆ, ਉੱਪਰ ਤੱਕ ਆ ਗਿਆ। ਇਹਨਾਂ ਵਿੱਚ ਇਸ਼ੂ ਨਹੀਂ ਹੈਗਾ ਜੀ ਆਪਣਾ ਲੈਂਥ ਘੇਰ ਦਾ ਕੋਈ ਇਸ਼ੂ ਨਹੀਂ ਹੈਗਾ, ਉਸ ਅਕੋਰਡਿੰਗ ਵਰਕ ਕੀਤੇ ਨੇ। ਇਹ ਬਾਜੂ ਤੇ ਆ ਜਾਊਗਾ, ਪ੍ਰਾਈਸ ਸੇਮ 1025। ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਗ੍ਰੀਨ ਕਲਰ। ਮੇਰੀਆਂ ਭੈਣਾਂ ਨੂੰ ਅਸੀਂ ਦੇ ਰਹੇ ਹਾਂ ਜੀ ਵਿੰਟਰ ਦਾ ਆਪਣਾ ਡਿਸਕਾਊਂਟ ਵਾਲਾ ਫੈਬਰਿਕ ਸਾਰਾ। ਇਹਦੋਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕਰਤੀਆਂ ਤੇ ਹੁਣ ਇਹ ਵੀ ਆਪਣੀ ਡਿਸਕਾਊਂਟ ਵਾਲੀ ਹੈ। ਇਸ ਤੋਂ ਬਾਅਦ ਵੀ ਹੋਰ ਡਿਸਕਾਊਂਟ ਵਾਲੇ ਸੂਟ ਆਉਣਗੇ ਆਪਣੇ ਕੋਲੇ। ਫਰੰਟ ਦੇ ਉੱਪਰ ਦੋ ਕਲੀਆਂ, ਤਿੰਨ ਫਲਾਰ ਆ ਗਏ ਸੈਂਟਰ ਦੇ ਵਿੱਚ, ਬਾਜੂ ਤੇ ਆ ਜਾਊਗਾ।
ਇਹ ਆ ਗਿਆ ਜੀ ਬਾਜੂ ਦੇ ਉੱਪਰ। ਕਾਫੀ ਸਟਾਕ ਆਇਆ ਆਪਣੇ ਕੋਲੇ, ਇਹਦੇ ਵਿੱਚ ਇੱਕ ਇੱਕ ਕਲਰ ਨਾਲ ਦੇ ਕਈ ਕਈ ਪੀਸ ਨੇ ਆਪਣੇ ਕੋਲੇ। ਇਹ ਆ ਗਿਆ ਜੀ ਰਸਟ ਸ਼ੇਡ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦੇ ਉੱਪਰ ਵੀ। ਸਟੱਫ ਦੀ ਕੋਈ ਕੰਪਲੇਂਟ ਨਹੀਂ ਰਹੂਗੀ ਤੁਹਾਨੂੰ, ਇਹਦੇ ਤੇ ਬੁਰ ਵਗੈਰਾ ਨਹੀਂ ਆਊਗਾ। ਇਹਦੀ ਫਰੰਟ ਤੇ ਦੋ ਕਲੀਆਂ ਆ ਜਾਣਗੀਆਂ। ਪ੍ਰਾਈਸ ਸਿਰਫ 1025 ਰਹੂਗਾ। ਰਸਟ ਸ਼ੇਡ ਆ, ਬਹੁਤ ਸੋਹਣਾ ਸ਼ੇਡ ਹੈਗਾ। ਵਰਕ ਵੀ ਪੂਰੀ ਫੁੱਲ ਫਿਨਿਸ਼ਿੰਗ ਦੇ ਨਾਲ ਹੋਇਆ ਵਿਆ। ਬਾਜੂ ਦੇ ਉੱਪਰ ਵੀ ਇੱਕ ਇੱਕ ਫਲਾਰ ਆ ਜਾਊਗਾ। ਇਹ ਆ ਗਿਆ ਜੀ SK brand ਦਾ Pashmina, ਰੈੱਡ ਕਲਰ ਤੇ ਬਹੁਤ ਸੋਹਣਾ ਕ੍ਰਾਸ ਸਟਿਚ ਦਾ ਡਿਜ਼ਾਈਨ ਰੈਡੀ ਹੋਇਆ। ਇਹ ਵਾਲਾ ਬਹੁਤ ਸੋਹਣਾ ਕਲਰ ਹੈਗਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਕਲਰ ਬਹੁਤ ਸੋਹਣਾ ਹੈਗਾ, ਫੈਬਰਿਕ ਬਹੁਤ ਸੋਹਣਾ ਹੈਗਾ, ਕੋਈ ਬੁਰ ਵਗੈਰਾ ਨਹੀਂ ਆਊਗਾ। ਪ੍ਰਾਈਸ ਰਹੂਗਾ 1025। ਫਿਨਿਸ਼ਿੰਗ ਦੇ ਨਾਲ ਸਾਰਾ ਵਰਕ ਹੋਇਆ ਹੋਇਆ ਹੈਗਾ। ਬਾਜੂ ਤੇ ਆ ਜਾਊਗਾ। ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਆਰਡਰ ਪਲੇਸ ਕਰ ਸਕਦੇ ਹੋਗੇ। ਹਾਂਜੀ, ਇੱਕ ਇਹ ਵਾਲਾ ਆ ਗਿਆ ਜੀ ਰਸਟ ਸ਼ੇਡ ਦੇ ਵਿੱਚ ਹੀ, ਆਪਣਾ ਘੇਰੇ ਤੇ ਵਰਕ ਆ ਜਾਊਗਾ। ਘੇਰੇ ਦੇ ਉੱਪਰ ਆ ਗਿਆ, ਬਾਜੂ ਤੇ ਆਊਗਾ। ਬਹੁਤ ਸੋਹਣਾ ਕੰਮ ਕੀਤਾ ਗਿਆ ਫਿਨਿਸ਼ਿੰਗ ਦੇ ਨਾਲ। ਪ੍ਰਾਈਸ ਸੇਮ ਰਹੂਗਾ ਜੀ 1025। ਘੇਰੇ ਦਾ ਆ ਗਿਆ ਵਰਕ, ਨਾਲ ਆ ਜਾਊਗਾ ਆਪਣਾ ਬਾਜੂ ਦਾ। ਪੂਰਾ ਹੈਵੀ ਕੰਮ ਆਪਾਂ ਬਾਜੂ ਤੇ ਕੀਤਾ। ਇਹ ਵਾਲਾ ਕੰਮ ਬਾਜੂ ਦੇ ਉੱਪਰ ਆ ਜਾਊਗਾ। ਪ੍ਰਾਈਸ 1025। ਨੈਕਸਟ ਆ ਗਿਆ ਜੀ ਡਾਰਕ ਗ੍ਰੀਨ ਦੇ ਵਿੱਚ। ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ, ਫੈਬਰਿਕ ਬਹੁਤ ਸੋਹਣਾ ਹੈਗਾ। ਇਹਦੇ ਫਰੰਟ ਤੇ ਦੋ ਫਲਾਰ ਆ ਜਾਣਗੇ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੈਗੇ। ਬਾਜੂ ਦੇ ਉੱਪਰ ਆ ਜਾਊਗਾ, ਇੱਕ ਇੱਕ ਫਲਾਰ ਆਪਣਾ ਬਾਜੂ ਦੇ ਉੱਪਰ ਆ ਜਾਊਗਾ। 1025 ਦੇ ਵਿੱਚ ਤੁਹਾਨੂੰ ਫੁੱਲ ਸੂਟ ਵਿਦ ਵਰਕ ਮਿਲ ਰਿਹਾ, ਕੋਈ ਬੁਰ ਨਹੀਂ ਆਊਗਾ, ਫੈਬਰਿਕ ਬਹੁਤ ਸੋਹਣਾ ਹੈਗਾ। ਇਹ ਆ ਗਿਆ ਜੀ ਲਾਈਟ ਗ੍ਰੀਨ, ਇਹ ਕ੍ਰਾਸ ਸਟਿਚ ਦੇ ਵਿੱਚ ਹੈਗਾ। ਇਹ ਆ ਗਿਆ ਜੀ ਆਪਣਾ ਲਾਈਟ ਗ੍ਰੀਨ ਕਲਰ, ਉਹ ਥੋੜਾ ਡਾਰਕ ਸੀਗਾ, ਇਹ ਮਹਿੰਦੀ ਜਿਹਾ ਗ੍ਰੀਨ ਆ ਗਿਆ। ਫਰੰਟ ਦੇ ਉੱਪਰ ਪੈਨਲ ਫਲਾਰ ਆ ਜਾਣਗੇ। ਇਹ ਆਜੂ ਬਾਜੂ ਦੇ ਉੱਪਰ। ਇਹ ਆ ਗਿਆ ਜੀ ਮੋਰ ਪੰਖੀਆ ਸ਼ੇਡ।
ਇਹਦੇ ਘੇਰੇ ਦੇ ਉੱਪਰ ਆ ਜਾਊਗਾ ਵਰਕ। ਬਹੁਤ ਸੋਹਣਾ ਕੰਮ ਹੋਇਆ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣਾ ਵਰਕ ਹੈਗਾ ਘੇਰੇ ਦੇ ਉੱਪਰ ਪਲੱਸ ਸਲੀਵਸ ਦੇ ਉੱਪਰ। ਪ੍ਰਾਈਸ 1025। ਇਹ ਵੀ ਆਪਣਾ ਮੋਰ ਪੰਖੀ ਆ ਗਿਆ ਜੀ। ਫਰੰਟ ਤੇ ਦੋ ਪੈਨਲ ਬਣੇ ਹੈਗੇ, ਕਲੀਆਂ ਦੇ ਵਿੱਚ ਫਲਾਰ ਹੈਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਬਾਜੂ ਦੇ ਉੱਪਰ ਆ ਜਾਊਗਾ, ਪ੍ਰਾਈਸ ਸੇਮ 1025। ਇਹ ਆ ਗਿਆ ਜੀ ਬਲੈਕ ਕਲਰ ਦੇ ਵਿੱਚ, ਕਲੀਆਂ ਵਾਲਾ ਡਿਜ਼ਾਈਨ ਹੀ ਬਲੈਕ ਦੇ ਵਿੱਚ ਹੈਗਾ। ਬਹੁਤ ਸੋਹਣਾ ਕਲਰ ਉੱਠ ਕੇ ਆਇਆ ਪੀਚ ਇਹਦੇ ਨਾਲ। ਇਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਇਹ ਕਲੀਆਂ ਵਾਲਾ। ਰੈਡੀ ਹੋ ਕੇ ਸੂਟ ਲੁੱਕ ਬਹੁਤ ਸੋਹਣੀ ਆਉਂਦੀ ਹੈਗੀ। ਇਹਦੇ ਵਿੱਚ ਘੇਰੇ ਤੇ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰ ਸਕਦੇ ਹੋਗੇ। ਇਹ ਆ ਗਿਆ ਜੀ ਬਾਜੂ ਦੇ ਉੱਪਰ, ਪ੍ਰਾਈਸ 1025। ਇਸੇ ਡਿਜ਼ਾਈਨ ਦੇ ਵਿੱਚ ਇੱਕ ਇਹ ਕਲਰ ਆ ਗਿਆ ਜੀ ਆਪਣੇ ਕੋਲੇ, ਫਰੋਜ਼ੀ ਜਿਹਾ ਸ਼ੇਡ। ਫੈਬਰਿਕ ਬਹੁਤ ਸੋਹਣਾ ਜੀ, ਕੋਈ ਕੰਪਲੇਂਟ ਨਹੀਂ ਹੈਗੀ। ਇਹ ਵਾਲਾ ਆ ਗਿਆ ਜੀ, ਬਾਜੂ ਦੇ ਉੱਪਰ ਆ ਜਾਊਗਾ। ਇਹ ਆ ਗਿਆ ਨੇਵੀ ਬਲੂ ਕਲਰ, ਇਸੇ ਡਿਜ਼ਾਈਨ ਦੇ ਵਿੱਚ ਬਲੂ ਸ਼ੇਡ ਦੇ ਵਿੱਚ ਆ ਗਿਆ, ਪ੍ਰਾਈਸ 1025। ਇਹ ਵਾਲਾ ਡਿਜ਼ਾਈਨ ਆ ਗਿਆ ਜੀ ਬਲੂ ਕਲਰ ਦੇ ਵਿੱਚ। ਬਹੁਤ ਸੋਹਣੇ ਰੈਡੀ ਹੋਏ ਆ ਸੂਟ। ਸਟੱਫ ਬਹੁਤ ਸੋਹਣਾ, ਬੁਰਨੀ ਆਊਗਾ ਵਿਦ ਵਰਕ, ਤੁਹਾਨੂੰ 1025 ਦੇ ਵਿੱਚ ਹੀ ਮਿਲ ਰਿਹਾ ਸੂਟ। ਇਹ ਆ ਗਿਆ ਮਹਿਰੂਨ ਜਿਹਾ ਸ਼ੇਡ ਹੈ, ਵਾਈਨ ਮਹਿਰੂਨ ਜਿਹਾ। ਇਹ ਤੇ ਆਪਣਾ ਯੈਲੋ ਵਾਲਾ ਡਿਜ਼ਾਈਨ ਆਇਆ ਇਹ ਵਾਲਾ। ਵਰਕ ਬਹੁਤ ਫਿਨਿਸ਼ਿੰਗ ਦੇ ਨਾਲ ਹੈ, ਕਲਰ ਬਹੁਤ ਸੋਹਣੇ ਹੈਗੇ, ਕੋਈ ਖਰਾਬ ਹੋਣ ਵਾਲਾ ਆਰਟੀਕਲ ਨਹੀਂ ਹੈਗਾ ਇਹਨਾਂ ਦੇ ਵਿੱਚ। ਪਸ਼ਮੀਨੇ ਦੇ ਉੱਪਰ ਸਾਰੇ ਰੈਡੀ ਹੋਏ ਹੈਗੇ। ਇਹ ਆ ਗਿਆ ਜੀ ਆਪਣਾ ਬਾਜੂ ਦੇ ਉੱਪਰ। ਇਹ ਆ ਗਿਆ ਜੀ ਫਰੋਜ਼ੀ ਕਲਰ। ਇਹ ਵਾਲਾ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਸੋਹਣਾ Pashmina ਰਹੂਗਾ। ਇਹ ਆ ਗਈ ਬਾਜੂ।
ਮਹਿਰੂਨ ਕਲਰ ਆ ਗਿਆ ਇਹਦੇ ਵਿੱਚ, ਇਸੇ ਕਲੀਆਂ ਵਾਲੇ ਡਿਜ਼ਾਈਨ ਦੇ ਵਿੱਚ। ਡਿਜ਼ਾਈਨ ਇਹ ਬਹੁਤ ਸੋਹਣਾ ਬਣਦਾ ਰੈਡੀ ਹੋ ਕੇ। ਇਹ ਆ ਗਿਆ ਮਹਿਰੂਨ ਜਿਹਾ ਸ਼ੇਡ, ਬਾਜੂ ਦੇ ਉੱਪਰ ਆ ਜਾਊਗਾ। ਇਹਦੇ ਵਿੱਚ ਇੱਕ ਇਹ ਫਰੋਜ਼ੀ ਆ ਗਿਆ ਜੀ ਆਪਣੇ ਕੋਲ, ਇਹਦਾ ਡਿਜ਼ਾਈਨ ਹੋਰ ਹੈਗਾ ਫਰੋਜ਼ੀ ਦਾ। ਇਹ ਵਾਲਾ ਡਿਜ਼ਾਈਨ ਆ ਗਿਆ ਜੀ। ਫਰੰਟ ਕਲੀਆਂ, ਸੈਂਟਰ ਦੇ ਵਿੱਚ ਤਿੰਨ ਫਲਾਰ ਹੈਗੇ। ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਇੱਕ ਇੱਕ ਬਾਜੂ ਦੇ ਉੱਪਰ ਆ ਜਾਊਗਾ। ਇਹ ਆ ਗਿਆ ਮਹਿੰਦੀ ਕਲਰ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਘੇਰੇ ਦੇ ਉੱਪਰ, ਘੇਰੇ ਦੇ ਉੱਪਰ ਆ ਗਿਆ ਜੀ। ਕਲਰ ਬਹੁਤ ਸੋਹਣਾ ਹੈਗਾ, ਬੇਲ ਬਹੁਤ ਸੋਹਣੀ ਹੈ ਘੇਰੇ ਦੇ ਉੱਪਰ, ਬਾਜੂ ਦੇ ਉੱਪਰ ਆਜੂ। ਪ੍ਰਾਈਸ ਸੇਮ 1025। ਹਾਂਜੀ, ਇੱਕ ਇਹ ਆ ਗਿਆ ਜੀ ਪਿੰਕ ਸ਼ੇਡ ਦੇ ਵਿੱਚ। ਇੱਕ ਇਹ ਵਾਲਾ ਆ ਗਿਆ ਜੀ ਪਿੰਕ ਸ਼ੇਡ ਦੇ ਵਿੱਚ, ਕਲੀਆਂ ਨੇ, ਸੈਂਟਰ ਦੇ ਵਿੱਚ ਫਲਾਰ ਨੇ, ਬਾਜੂ ਦੇ ਵਿੱਚ ਆ ਜਾਊਗਾ ਵਰਕ ਇਹ ਵਾਲਾ। ਇੱਕ ਇਹ ਆ ਗਿਆ ਜੀ ਆਪਣਾ ਮੋਰ ਪੰਖੀਆ ਸ਼ੇਡ ਦੇ ਵਿੱਚ, ਘੇਰੇ ਦਾ ਡਿਜ਼ਾਈਨ ਹੈ। ਘੇਰੇ ਦੇ ਉੱਪਰ ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ ਘੇਰੇ ਦਾ, ਬਾਜੂ ਦੇ ਉੱਪਰ ਆ ਜਾਊਗਾ। ਸਾਰੇ ਸੂਟ ਆਲ ਓਵਰ ਕੱਟ ਹੈ ਜੀ, 5 ਮੀਟਰ ਕੱਟ ਰਹੂਗੀ। ਹਰੇਕ ਦਾ ਪ੍ਰਾਈਸ 1025 ਰਹੂਗਾ। ਵਿਦਆਊਟ ਲਾਈਨਿੰਗ ਸਾਰੇ ਰੈਡੀ ਹੋਣਗੇ। ਇੱਕ ਇਹ ਵਾਲਾ ਆ ਗਿਆ ਜੀ, ਇਹ ਲਾਸਟ ਹੈ। ਤੇ ਆਪਣੇ ਇਹ ਸੀਗੇ ਅੱਜ ਦੇ ਡਿਸਕਾਊਂਟ ਵਾਲੇ ਪਸ਼ਮੀਨੇ ਦੇ ਵਰਕ ਵਾਲੇ ਸੂਟ। ਬਹੁਤ ਸੋਹਣੇ ਰੈਡੀ ਹੋਣਗੇ, ਕੋਈ ਕੰਪਲੇਂਟ ਨਹੀਂ ਆਊਗੀ ਫੈਬਰਿਕ ਦੀ। ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ, ਐਕਸਟਰਾ ਤੋਂ ਦੁਪੱਟੇ ਰੈਡੀ ਕਰਵਾ ਸਕਦੇ ਹੋਗੇ, ਕੱਲਾ ਸੂਟ ਬਾਈ ਕਰ ਸਕਦੇ ਹੋਗੇ, ਸਟਿਚਿੰਗ ਨਾਲ ਕਰਵਾ ਸਕਦੇ ਹੋਗੇ। ਬਾਜੂ ਦੇ ਉੱਪਰ ਆਜੂ, ਪ੍ਰਾਈਸ ਰਹੂਗਾ 1025।
ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਪਸ਼ਮੀਨੇ ਦੇ ਉੱਪਰ ਵਰਕ ਵਾਲੇ ਸੂਟ। ਪਸ਼ਮੀਨੇ ਦਾ ਫੈਬਰਿਕ ਬਹੁਤ ਸੋਹਣਾ ਰਹੂਗਾ, ਕੋਈ ਬੋਰ ਨਹੀਂ ਆਊਗਾ, ਕੋਈ ਸਟੱਫ ਦੀ ਕੰਪਲੇਂਟ ਨਹੀਂ, ਪ੍ਰਾਈਸ ਬਿਲਕੁਲ ਜੈਨੂਇਨ ਜੇ ਨੇ। ਤੁਸੀਂ ਇਹਨਾਂ ਨਾਲ ਦੁਪੱਟੇ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਇਹ ਸੂਟ ਜਿਹੜੇ ਹੈਗੇ ਬਿਲਕੁਲ ਆਪਾਂ ਡਿਸਕਾਊਂਟ ਦੇ ਵਿੱਚ ਲਗਾਏ ਨੇ ਤੇ ਇਹਨਾਂ ਦੀ ਜਿਹੜੀ ਸ਼ਿਪਿੰਗ ਹੈ ਜੀ, ਪਰ ਸੂਟ 50 ਰੁਪੀਸ ਰਹੂਗੀ ਹਰੇਕ ਸੂਟ ਦੇ ਉੱਪਰ। ਤਾਂ ਇਹ ਸੂਟ ਤੁਸੀਂ ਸਾਨੂੰ ਬਾਈ ਕਰ ਸਕਦੇ ਹੋ WhatsApp ਤੇ ਸਕਰੀਨਸ਼ਾਟ ਭੇਜ ਕੇ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।